ਸਾਰਿਆਂ ਨੂੰ ਵੱਧ ਕੀੜਾ ਭਾਨਿਆ ਤੇਰੀ ਸੀਗਾ ਬਦਲਾਅ ਦਾ। ਹਾਂਜੀ ਭਾਨਾ ਸਿੱਧੂ ਜੀ, ਮਾਫ ਕਰਿਓ ਜੇ ਕੁਝ ਗਲਤ ਬੋਲਿਆ ਗਿਆ ਤਾਂ, ਪਰ ਸਾਰਿਆਂ ਨੂੰ ਵੱਧ ਕੀੜਾ ਭਾਨਿਆ ਤੇਰੀ ਸੀਗਾ ਬਦਲਾਅ ਦਾ। ਤੂੰ ਹੀ ਹਰੇਕ ਨੂੰ ਕਹਿੰਦਾ ਹੁੰਦਾ ਸੀ, ਕਦੇ ਕਿਸੇ ਨੂੰ ਘੇਰਦਾ ਸੀ, ਕਦੇ ਕਿਸੇ ਨੂੰ, ਆਪਾਂ ਬਦਲਾਅ ਲਿਆਉਣਾ, ਆਪਾਂ ਐਂ ਕਰਨਾ ਗਾ। ਸਾਰਿਆਂ ਨੂੰ ਵੱਧ ਬਾਈ ਤੈਨੂੰ ਹੀ ਸੀਗਾ। ਤੇ ਆਪਾਂ ਜਿਹੜੇ ਤੂੰ ਸਹੀ ਕੰਮ ਕਰਦਾਗਾ, ਤੂੰ ਲੋਕਾਂ ਦੇ ਫਸੇ ਹੋਏ ਪੈਸੇ ਕਢਾਉਣਾ, ਉਹ 'ਚ ਆਪਾਂ ਤੇਰੇ ਹੱਕ 'ਚ ਆਂਗੇ ਬਾਈ, ਡਟ ਕੇ ਆਂਗੇ, ਉਹਦਾ ਕੋਈ ਚੱਕਰ ਨਹੀਂ। ਉਹ ਤੂੰ ਚੰਗੇ ਕੰਮ ਕਰਦਾ, ਉਹ ਸਾਰੇ ਪੰਜਾਬ ਨੂੰ ਹੀ ਪਤਾ ਹੈਗਾ, ਉਹ ਲਗਭਗ ਕੁਛ ਉਹ ਤੇ ਕਹਿਣ ਦੀ ਲੋੜ ਨਹੀਂ ਹੈਗੀ। ਤੂੰ ਬਾਦਲ ਸਾਹਿਬ ਨੂੰ ਕਿੰਨਾ ਕੁਛ ਬੋਲ ਜਾਂਦਾ ਸੀਗਾ, ਜਾਂ ਹੋਰ ਵੀ ਕਈ ਜਾਣੇ ਨੇ ਕਿੰਨਾ ਕੁਛ ਬੋਲ ਜਾਂਦੇ ਸੀਗੇ, ਤੁਹਾਡੇ ਬਾਅਦ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਸਾਰੀਆਂ ਵੀਡੀਓ ਜਾਂਦੀਆਂ ਨੇ ਉਹਨਾਂ ਕੋਲੇ, ਉਹਨਾਂ ਨੇ ਅੱਜ ਤੱਕ ਇਸ ਤੇ ਕਾਰਵਾਈ ਪਤਾ ਕਿਉਂ ਨਹੀਂ ਕਰਾਈ ਹੈਗੀ? ਵੀ ਚਲੋ ਕੋਈ ਗੱਲ ਨਹੀਂ, ਵੀ ਪੰਜਾਬ ਦੀ ਮੁੰਡੇ ਨੇ, ਹੌਲੀ ਹੌਲੀ ਇਹਨਾਂ ਨੂੰ ਆਪੇ ਪਤਾ ਲੱਗ ਜੂਗਾ ਕੌਣ ਸਹੀ ਆ ਕੌਣ ਗਲਤ ਆ। ਉਹਨਾਂ ਨੇ ਤਾਂ ਨਹੀਂ ਕਰਵਾਈ ਹੈਗੀ ਬਾਈ। ਵੀਡੀਓ ਸਾਰੀਆਂ ਜਾਂਦੀਆਂ ਨੇ, ਸਭ ਕੁਝ ਪਤਾ ਲੱਗਦਾ ਗਾ ਉਹਨਾਂ ਨੂੰ, ਉਹ ਤਾਂ ਨਹੀਂ ਬੋਲਦੇ ਹੈਗੇ ਵੀ ਚਲੋ ਕੋਈ ਗੱਲ ਨਹੀਂ, ਪੰਜਾਬ ਦੀ ਪੁੱਤ ਨੇ ਵੀ, ਆਪੀ ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕੌਣ ਸਹੀ ਆ ਕੌਣ ਗਲਤ ਹੈਗਾ, ਤਾਂ ਕਰਕੇ ਨਹੀਂ ਕਰਵਾਉਂਦੇ ਹੈਗੇ। ਸਾਰਿਆਂ ਨੂੰ ਵੱਧ ਬਈ ਭਾਨਿਆ ਤੈਨੂੰ ਹੀ ਸੀਗਾ ਵੀ ਆਪਾਂ ਇਹ ਹੁਣ ਆਇਆਗਾ। ਜਿਹੜੇ ਤੂੰ ਸਹੀ ਕੰਮ ਕਰਦਾ ਬਈ, ਉਹ 'ਚ ਤੂੰ ਸਹੀ ਆ, ਉਹਦੇ ਨਾਲ ਤੇਰੇ ਸਾਰਾ ਪੰਜਾਬ ਖੜਾ ਗਾ ਬਈ ਤੇਰੇ ਨਾਲ। ਜਿਹੜੇ ਤੂੰ ਸਹੀ ਕੰਮ ਕਰਦਾ, ਉਹ 'ਚ ਤੇਰੀ ਫੁੱਲ ਸਪੋਰਟ ਆ ਗਈ। ਪਰ ਜਿਹੜੀ ਆਹ ਗੱਲ ਸੀਗੀ ਦੱਸਣ ਵਾਲੀ ਇਹ ਬਾਈ ਤੈਨੂੰ ਦੱਸਤੀ। ਅੱਜ ਤੱਕ ਉਹਨਾਂ ਨੇ ਤੇਰੇ ਤੇ ਕੋਈ ਕਾਰਵਾਈ ਨਹੀਂ ਕਰਵਾਈ ਹੈਗੀ। ਕਿਉਂ ਨਹੀਂ ਕਰਵਾਈ ਹੈਗੀ? ਕਿਉਂਕਿ ਉਹਨਾਂ ਨੂੰ ਪਤਾ ਹੈਗਾ ਵੀ ਕੋਈ ਗੱਲ ਨਹੀਂ, ਇਹ ਆਪਣੀ ਮੁੰਡੇ ਨੇ, ਪੰਜਾਬ ਦੇ ਮੁੰਡੇ ਨੇ, ਆਪੀ ਹੌਲੀ ਹੌਲੀ ਇਹਨਾਂ ਨੂੰ ਸਾਰਾ ਪਤਾ ਲੱਗ ਜੂਗਾ ਕੌਣ ਸਹੀ ਆ ਕੌਣ ਗਲਤ ਆ, ਤਾਂ ਕਰਕੇ ਨਹੀਂ ਕਰਵਾਈ ਹੈਗੀ। ਹੋਰ ਬਾਈ ਜਿਹੜੇ ਤੂੰ ਇਹ ਆਪਣੇ ਕੰਮ ਕਰਦਾ, ਲੋਕਾਂ ਦੇ ਏਜੰਟਾਂ ਤੋਂ ਫਸੇ ਹੋਏ ਪੈਸੇ ਕਢਵਾਉਣਾ ਗਾ ਹਨਾ, ਮੈਂ ਇੱਕ ਵੀਡੀਓ ਦੇਖੀ ਸੀ, ਉਹ 'ਚ ਤੂੰ ਕਿਸੇ ਬਾਈ ਦਾ ਇਲਾਜ ਵੀ ਕਰਵਾਇਆ, ਆਪ ਆਪਦੇ ਕੋਲੋਂ ਪੈਸੇ ਲਾ ਕੇ ਤੈਂ ਇਲਾਜ ਕਰਵਾਇਆ ਉਹਦਾ। ਬਾਈ ਬਹੁਤ ਚੰਗੇ ਕੰਮ ਕਰਦਾ ਗਾ, ਉਹ 'ਚ ਤੇਰੇ ਨਾਲ ਖੜੇ ਆਂਗੇ, ਤੇਰਾ ਫੁੱਲ ਸਪੋਰਟ ਆ ਬਾਈ, ਤੇਰਾ ਸਾਥ ਦੇਵਾਂਗੇ। ਪਰ ਜਿਹੜੀ ਗੱਲ ਦੱਸਣ ਵਾਲੀ ਸੀਗੀ ਉਹ ਦੱਸਤੀ। ਜੇ ਵੀਡੀਓ 'ਚ ਆਪਣੀ ਗੱਲ ਕੋਈ ਵੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।